ਵੀ ਲਵਲੀ ਕਹਿਣ ਡਿਆ ਹੋਣਾ ਵਾ, ਉਹਨੂੰ ਨਾ ਸ਼ੱਕ ਜਿਹਾ ਹੋਇਆ ਵਾ, ਤਾਂ ਹੀ ਉਹ ਤਿਆਰ ਹੋ ਗਿਆ ਵਾ।
ਚੱਲ ਚਾਰ ਕੁ ਦਿਨ ਰਹਿ ਹੀ ਹਾਂ, ਨਾਲੇ ਮੈਂ ਜੋਬਨ ਨੂੰ ਮਿਲ ਜੂੰਗਾ ਜਾਂਦਾ ਜਾਂਦਾ। ਜੇ ਉਹਦਾ ਟਾਈਮ ਹੈ ਨਹੀਂ ਆ ਤੇ ਚੱਲ ਮੈਂ ਹੀ ਮਿਲ ਜੂੰਗਾ।
ਮੇਰਾ ਇਰਾਦਾ ਨੀਗਾ ਹਲੇ ਜਾਣ ਦਾ ਹੈਗਾ। ਕੋਈ ਨਹੀਂ, ਜਦੋਂ ਫੇਰ ਜਾਣਾ ਵਾ ਨਾ ਅਗਲੇ ਹਫ਼ਤੇ, ਫਿਰ ਕੋਈ ਨਹੀਂ ਮੈਂ ਵੇਖ ਲਾਂਗੀ।
ਤੁਹਾਨੂੰ ਵੀ ਹੁਣ ਪਤਾ ਵਾ, ਜਦੋਂ ਦਾ ਲਵਲੀ ਦਾ ਵਿਆਹ ਹੋਇਆ ਵਾ, ਮੈਂ ਇੱਕ ਦਿਨ ਨਹੀਂ ਪੇਕੇ ਗਈ। ਮੇਰਾ ਵੀ ਤੇ ਜੀ ਕਰਦਾ ਹੀ ਆ ਨਾ ਜਾਣ ਨੂੰ।
ਚੱਲ ਕੋਈ ਗੱਲ ਨਹੀਂ, ਮੈਨੂੰ ਉੱਥੋਂ ਹੋ ਆਉਂਦੇ ਤੇ ਫਿਰ ਜਿੱਦਣ ਆਉਣਾ ਵਾ ਨਾ ਮੈਂ ਤੇ ਉਦਣ ਫਿਰ ਚੱਲ ਜਾਂਗੇ।
ਹਾਂਜੀ।
ਮੈਨੂੰ ਤੇ ਫਿਕਰ ਜੀ ਹੋਣ ਡੈ ਪਈ ਆ। ਰੁਪਿੰਦਰ ਨੇ ਮੈਨੂੰ ਦੱਸਤਾ ਵੀ ਲਵਲੀ ਕਹਿਣ ਡਿਆ ਹੋਣਾ ਵਾ, ਉਹਨੂੰ ਨਾ ਸ਼ੱਕ ਜਿਹਾ ਹੋਇਆ ਵਾ, ਤਾਂ ਹੀ ਉਹ ਤਿਆਰ ਹੋ ਗਿਆ ਵਾ। ਆਂਦਾ ਹੋਣਾ ਵਾ ਜਾ ਕੇ ਵੇਖਾਂ ਤਾਂ ਸਹੀ ਘਰ ਕੀ ਮਾਹੌਲ ਚਾਲ ਆ, ਜੋਬਨ ਘਰ ਹੈਗਾ ਵੀ ਆ ਕਿ ਨਹੀਂ। ਹੁਣ ਕਰਾਂ ਤੇ ਕੀ ਕਰਾਂ, ਪਰ ਰੁਪਿੰਦਰ ਨੂੰ ਇਹ ਸਮਝ ਨਹੀਂ ਆਉਂਦੀ। ਜੇ ਤੂੰ ਫੋਨ ਤੇ ਗੱਲ ਕਰਨੀ ਡਈ ਆ, ਆਲੇ ਦੁਆਲੇ ਵੇਖ ਲਾ, ਕੋਈ ਵੇਂਦਾ ਤਾਂ ਨਹੀਂਗਾ। ਇਹ ਵੀ ਭੋਲੀ ਆ, ਉਹਨੇ ਸੁਣ ਲਿਆ ਵਾ, ਉਹਨੂੰ ਸ਼ੱਕ ਹੋ ਗਿਆ ਵਾ। ਚੱਲ ਕੋਈ ਬਹਾਨਾ ਮਾਰਦੀ ਆ, ਏਦਾਂ ਨੀ ਗੀ ਗੱਲ ਬਾਨੀ। ਸਮਝ ਨਹੀਂ ਆਉਣ ਡਈ।
ਰਮਨ, ਬਣਾਇਆ ਕੋਈ ਚਾਹ ਪਾਣੀ?
ਚਾਹ ਪਾਣੀ ਤਾਂ ਮੈਂ ਬਣਾਉਂਦੀ ਆ, ਮੈਂ ਤਾਂ ਤੁਹਾਡੇ ਵੱਲ ਹਵੇਲੀ ਜਾਣਾ ਸੀ।
ਕੀ ਹੋਇਆ ਵਾ?
ਚੰਗਾ ਹੋ ਗਿਆ ਤੁਸੀਂ ਇੱਥੇ ਆ ਗਏ ਜੀ।
ਕੋਈ ਕੰਮ ਹੀ?
ਕੰਮ ਕੀ ਹੋਣਾ ਵਾ, ਰੁਪਿੰਦਰ ਦਾ ਆਇਆ ਫੋਨ।
ਕੀ ਕਹਿੰਦੀ ਹੈ?
ਆਂਦੀ ਵੀ ਘੜੀ ਘੜੀ ਵੀ ਲਵਲੀ ਪੁੱਛਣ ਡਿਆ ਜੋਬਨ ਬਾਰੇ, ਤੇ ਹੁਣ ਹਾਰ ਕੇ ਮੈਨੂੰ ਕਹਿਣ ਡਿਆ ਵੀ ਚੱਲ ਚੱਲੀਏ ਪਿੰਡ, ਤੇ ਪਿੰਡੋਂ ਹੋ ਕੇ ਆਉਣਾ ਵਾ।
ਮੇਰੀ ਹੋਈ ਸੀ ਲਵਲੀ ਨਾਲ ਗੱਲ, ਉਹ ਤਾਂ ਕਹਿੰਦਾ ਸੀ ਨਹੀਂ ਅ, ਆਪਣਾ ਡੈਡੀ ਜੀ ਸਾਡਾ ਟਾਈਮ ਨਹੀਂ ਆ।
ਨਹੀਂ, ਉਹਨੇ ਉਹ ਆਂਦੀ ਉਹ ਆਂਦਾ ਆਉਣਾ ਵਾ। ਮੇਰਾ ਇਰਾਦਾ ਇਹ ਬਣ ਡਿਆ ਵਾ, ਆਪਾਂ ਕੋਈ ਬਹਾਨਾ ਲਾ ਦਈਏ ਉਹਨੂੰ।
ਉਹਨੂੰ ਕਹਦੇ ਵੀ ਅਸੀਂ ਘਰ ਹੈ ਨਹੀਂ, ਅਸੀਂ ਕਿਤੇ ਗਏ ਆ, ਕਿਉਂਕਿ ਉਹਨੇ ਇਹੋ ਵੇਖਣ ਆਉਣਾ ਵਾ ਵੀ ਜੋਬਨ ਘਰ ਵਾ ਕਿ ਕਿੱਥੇ ਆ।
ਹਾਏ ਹਾਏ, ਮੈਂ ਤੇ ਕਿਹਾ ਉਹਨਾਂ ਨੂੰ ਨਹੀਂ ਪਤਾ ਲੱਗਣਾ, ਪਰ ਵੇਖ ਲਓ ਗੱਲ ਗੁੱਝੀ ਨਹੀਂ ਜੇ ਰਹਿੰਦੀ, ਗੱਲ ਦਾ ਪਤਾ ਲੱਗ ਹੀ ਜਾਂਦਾ ਵਾ।
ਪਰ ਰੁਪਿੰਦਰ ਜਦੋਂ ਕਿਤੇ ਗੱਲ ਕਰਦੀ ਸੀ ਨਾ, ਇਹਨੇ ਲਿਆ ਵਾ ਸੁਣ ਲਵਲੀ ਨੇ।
ਇਹਨੇ ਵੀ ਨਾ ਇੰਨਾ ਵੇਖਿਆ ਹੀ ਨਹੀਂ ਵੀ ਕੋਈ ਘਰ ਵਾ ਜਾਂ ਨਹੀਂ ਘਰ। ਇਹ ਉਦਾਂ ਸਾਹਮਣੇ ਗੱਲਾਂ ਕਰਨ ਡਿਆ ਵੀ ਬੰਦਾ ਕੋਠੇ ਤੇ ਚਲ ਜਾਂਦਾ ਜਦੋਂ ਇਦਾਂ ਦੀ ਕੋਈ ਗੱਲ ਕਰਨੀ ਹੋਵੇ।
ਰਮਨ, ਇਹ ਆਪਣੇ ਬੈੱਡਰੂਮ 'ਚ ਗੱਲਾਂ ਕਰਦੀ ਹੋਣੀ ਆ ਤੇ ਉਹਨੇ ਦਰਵਾਜ਼ੇ ਨਾਲ ਲੱਗ ਕੇ ਸੁਣ ਲਿਆ ਵਾ, ਉਹ ਤਾਂ ਹੀ ਇਹੋ ਗੱਲ ਕਰਨ ਡਿਆ ਮੈਂ ਜਾਣਾ ਜਾਣਾ।
ਸੁਣ ਤੇ ਲਿਆ ਵਾ, ਪਰ ਸਾਡੇ ਵਾਸਤੇ ਤਾਂ ਮੁਸੀਬਤ ਖੜੀ ਹੋ ਗਈ ਹੈ ਨਾ, ਹੁਣ ਕੀ ਕਰੀਏ?
ਕਰਨਾ ਰਮਨ ਕੀ ਆ, ਇਹੋ ਹੀ ਬਹਾਨਾ ਵਾ ਇੱਕ। ਉਹਨੂੰ ਰੁਪਿੰਦਰ ਨੂੰ ਫੋਨ ਕਰਕੇ ਕਹਿ ਦੇ ਵੀ ਲਵਲੀ ਨੂੰ ਕਹਿ ਦੇ ਵੀ ਉਹ ਕਹਿੰਦੇ ਵੀ ਅਸੀਂ ਘਰ ਹੈ ਨਹੀਂ ਆ, ਸਾਨੂੰ ਤਾਂ ਦੋ ਦਿਨ ਹੋ ਗਏ ਆ ਗਿਆ ਨੂੰ ਕਿਤੇ।
ਚੱਲ ਹੁਣ ਮੈਂ ਕੀ ਕਹਿਣਾ ਵਾ, ਜੇ ਆਉਣਾ ਹੋਊ ਤਾਂ ਆਪੇ ਮੈਨੂੰ ਫੋਨ ਕਰਕੇ ਦੱਸੂਗੀ ਨਾ, ਫੇਰ ਮੈਂ ਕਹੂੰਗੀ ਪੁੱਤ ਅਸੀਂ ਤਾਂ ਘਰ ਹੈ ਨੀਗੇ।
ਤੂੰ ਫੋਨ ਆਪ ਕਰ ਲਾ ਰਮਨ, ਉਹਨੇ ਥੋੜ੍ਹਾ ਕਰਨਾ ਵਾ ਮੰਮੀ ਅਸੀਂ ਆਉਣ ਲੱਗੇ ਆ। ਉਹਨੇ ਤਾਂ ਤੈਨੂੰ ਦੱਸਤਾ ਵੀ ਇਹ ਲਵਲੀ ਕਹਿੰਦਾ ਵੀ ਜਾਂਦੇ ਜਾਂਦੇ ਹੋ ਕੇ ਜਾਣਾ।
ਜੇ ਤੁਸੀਂ ਨਿੱਕੇ ਜਿਹੇ ਹੁੰਦੇ ਨੂੰ ਨਾ ਲਿਆਉਂਦੇ ਤਾਂ ਸਿਆਪੇ ਪੈਣੇ ਨਹੀਂ ਸੀ। ਅੰਤਰਾ ਇੱਕ ਝੂਠ ਦਾ ਕਰਕੇ ਕਿੰਨੇ ਝੂਠ ਬੋਲਣੇ ਪੈਣ ਡੇ ਆ। ਝੂਠ ਦੇ ਕੋਈ ਪੈਰ ਹੁੰਦੇ ਆ? ਕਦੇ ਨਾ ਕਦੇ ਤਾਂ ਸੱਚ ਮੂੰਹੋਂ ਨਿਕਲ ਹੀ ਜਾਂਦਾ। ਕਿੰਨਾ ਕੁ ਚਿਰ ਪਰਦੇ ਪਾਵਾਂਗੇ?
ਓਏ ਆਹੋ, ਗੱਲ ਤੇ ਤੇਰੀ ਠੀਕ ਵਾ, ਮੈਂ ਵੀ ਪਛਤਾਉਣ ਡਿਆ ਰਮਨ ਲਿਆ ਕੇ, ਮੈਂ ਕਦੋਂ ਵੀ ਬੈਠਾ ਇਦਾਂ ਹੀ।
ਨਾਲੇ ਲੋਕਾਂ ਦੀਆਂ ਗੱਲਾਂ, ਨਾਲੇ ਆਪ ਫਿਕਰ ਦੇ ਵਿੱਚ ਪਏ ਆ। ਨਾ ਆਉਂਦਾ ਤਾਂ ਸਾਨੂੰ ਇਹ ਤਾਂ ਹੁੰਦਾ ਵੀ ਸਾਡਾ ਹੈ ਨਹੀਂਗਾ। ਹੁਣ ਪਾਲ ਕੇ ਏਡਾ ਕਰਤਾ, ਪੜਾਇਆ, ਸਾਰੇ ਕੰਮ ਕੀਤੇ ਤੇ ਹੁਣ ਮਾਰੀ ਲੱਤ। ਹੁਣ ਉਹਨੂੰ ਵੀ ਪਤਾ ਸੀ ਨਾ ਵੀ ਇਹਨਾਂ ਨੂੰ ਸਾਂਭਣ ਦੀ ਵਾਰੀ ਆਉਣੀ ਆ, ਕੱਲ ਨੂੰ ਮੈਨੂੰ ਸਾਰੇ ਇਹਨਾਂ ਦੇ ਕੰਮ ਕਰਨੇ ਪੈਣੇ ਆ। ਮਤਲਬ ਆਪਣਾ ਕੱਢਿਆ ਤੇ ਅਗਲਾ ਗਾਂਹ ਗਿਆ।
ਉਹ ਰਮਨ, ਨਾਲੇ ਇਹ ਗੱਲ ਵਾ, ਉਹਨੂੰ ਇਹ ਆ ਵੀ ਇਹ ਮੇਰੇ ਤਰਲੇ ਮਾਰਦੇ ਫਿਰਨਗੇ ਵੀ ਨਹੀਂ ਪੁੱਤ ਚੱਲ ਤੂੰ ਚੱਲ।
ਨਹੀਂ, ਉਹ ਗੱਲਾਂ ਨਹੀਂ ਅੱਜ ਕੱਲ੍ਹ ਹੈਗੀਆਂ ਤਰਲੇ ਮਾਰਨ ਵਾਲੀਆਂ। ਕੋਈ ਗੱਲ ਨਹੀਂ, ਤਰਲੇ ਕਿਉਂ ਮਾਰਨੇ? ਤੁਹਾਨੂੰ ਮੈਂ ਡੱਕਿਆ ਸੀ ਬਥੇਰਾ, ਤੁਸੀਂ ਆਪ ਗਏ ਜੇ ਬੇਇੱਜ਼ਤੀ ਕਰਾਉਣ। ਤੁਸੀਂ ਮੇਰੇ ਨਾਲ ਲੜ ਕੇ ਤੇ ਗਏ ਸੀ, ਪਰ ਉਹਨੇ ਤੁਹਾਨੂੰ ਪਿਓ ਨਹੀਂ ਸਮਝਿਆ। ਜੇ ਪਿਓ ਸਮਝਦਾ ਤੁਹਾਡੇ ਨਾਲ ਆਉਂਦਾ ਗਾੜੀ ਗਾੜੀ ਲਾ ਕੇ ਵੀ ਚੱਲ ਡੈਡੀ ਆਏ ਆ, ਪਰ ਉਹਨੇ ਤਾਂ ਤੁਹਾਡੀ ਇੱਜ਼ਤ ਰੱਖੀ ਨਾ, ਉਹਨੂੰ ਸਾਡੀ ਪਰਵਾਹ ਥੋੜਾ ਹੈਗੀ ਆ ਕੋਈ।
ਗੱਲ ਰਮਨ ਤੇਰੀ ਠੀਕ ਵਾ, ਉਹਨੇ ਇੱਕ ਵਾਰੀ ਨਹੀਂ ਵੇਖਿਆ ਵੀ ਪਿਓ ਮੇਰਾ ਆਇਆ ਵਾ, ਕਿੱਦਾਂ ਇਹਨੇ ਪਾਲਿਆ ਵਾ, ਕਿੱਦਾਂ ਨਹੀਂ। ਉਹਨੇ ਤਾਂ ਐਉਂ ਜਿਸ ਤਰ੍ਹਾਂ ਕੋਈ ਆ- ਆਮ ਨਹੀਂ ਰਿਸ਼ਤੇਦਾਰ ਆਉਂਦਾ ਤੇ ਮਿਲ ਕੇ ਚੱਲ ਜਾਂਦਾ, ਇਹ ਇਹ ਕੰਮ ਕੀਤਾ ਉਹਨੇ ਮੇਰੇ ਨਾਲ।
ਉਹ ਚੱਲ ਕੋਈ ਗੱਲ ਨਹੀਂ, ਕੀਤਾ ਵਾ ਨਾ ਤੇ ਕੀਤਾ ਰਵੇ, ਸਾਨੂੰ ਵੀ ਐਡਾ ਡਰ ਨਹੀਂਗਾ ਹੈਗਾ। ਹੁਣ ਪ੍ਰਾਹੁਣੇ ਨੂੰ ਅਜੇ ਤਾਂ ਨਵਾਂ ਤਾਜ਼ਾ ਕੰਮ ਆ ਤੇ ਮੈਂ ਨਹੀਂ ਨਾ ਹੀ ਪਤਾ ਲੱਗੇ, ਅਕਸਰ ਉਹਨੂੰ ਲੱਗਣਾ ਹੀ ਆ, ਤੇ ਫਿਰ ਦੱਸ ਦਾਂਗੇ ਹੋਰ ਮਹੀਨਾ ਠਹਿਰ ਕੇ ਵੀ ਆਹ ਕੰਮ ਕੀਤਾ ਉਹਨੇ।
ਉਹ ਚੱਲ ਮਹੀਨਾ ਦੋ ਮਹੀਨੇ ਤੇ ਕੱਢ, ਫਿਰ ਪਤਾ ਲੱਗ ਜੂਗਾ ਤੇ ਲੱਗ ਜੇ।
ਆਹੋ, ਲਿਆਵਾਂ ਰੋਟੀ ਤੁਹਾਡੇ ਵਾਸਤੇ?
ਪਹਿਲਾਂ ਚਾਹ ਲਿਆ ਬਣਾ ਕੇ ਘੁੱਟ।
ਚਾਹ ਪੀਣੀ ਆ?
ਹਾਂ।
ਚੱਲ ਮੈਂ ਲਿਆਉਂਦੀ ਬਣਾ ਕੇ।
ਰਮਨ ਨੇ ਨਾ ਦੱਸ ਕੇ ਮੈਨੂੰ ਨਾ ਫਿਕਰ ਦੇ ਵਿੱਚ ਪਾ ਤਾ ਵਾ। ਜੇ ਉਹ ਇੱਥੇ ਆ ਗਿਆ ਤੇ ਉਹਨੇ ਕਹਿਣਾ ਵੀ ਡੈਡੀ ਤੁਸੀਂ ਕਹਿੰਦੇ ਵੀ ਉਹ ਤੇ ਬਾਹਰ ਕੱਦੂ ਕਰਨ ਡਿਆ ਵਾ, ਤੇ ਤੁਹਾਨੂੰ ਆਖਿਆ ਮੈਂ ਫੋਨ 'ਤੇ ਗੱਲ ਕਰਾਊਂਗਾ ਤੇ ਤੁਸੀਂ ਉਹ ਵੀ ਨਹੀਂ ਕਰਾਈ। ਤੇ ਸੱਚ ਦੱਸੋ ਗਿਆ ਕਿੱਥੇ ਆ, ਤੇ ਉਹਨੂੰ ਕੀ ਜਵਾਬ ਦਊਂਗਾ ਵੀ ਕਿੱਥੇ ਗਿਆ ਉਹ, ਲੜ ਕੇ ਗਿਆ ਵਾ ਘਰੋਂ। ਇੱਦਾਂ ਕਰਦਾ ਰਮਨ ਨੂੰ ਕਹਿਣਾ ਵੀ ਤੂੰ ਰੁਪਿੰਦਰ ਨੂੰ ਫੋਨ ਕਰ ਦੇ ਵੀ ਅਸੀਂ ਕਿਤੇ ਗਏ ਆ। ਇੱਦਾਂ ਹੀ ਕਰਦਾ।
ਚੱਲ ਇੰਨੇ ਕੁ ਕੱਪੜੇ ਪੈ ਗਏ ਆ, ਬਾਕੀਆਂ ਨੂੰ ਪੁੱਛ ਲੈਣੀ ਆ ਕਿ ਕਿਹੜਾ ਹੋਰ ਕੋਈ ਖੜਨਾ ਆ ਨਾਲ।
ਰੁਪਿੰਦਰ ਪਾਤੇ ਆ?
ਹਾਂਜੀ, ਆ ਜਾਓ।
ਸਾਰੇ ਪਾ ਦੇਣੇ ਸੀ ਵਿੱਚ?
ਕੱਪੜੇ ਮੈਂ ਆਪਣੇ ਹਿਸਾਬ ਨਾਲ ਇੰਨੇ ਕੁ ਤੇ ਪਾ ਦਿੱਤੇ ਨੇ, ਤੇ ਬਾਕੀ ਤੁਸੀਂ ਵੇਖ ਲਓ, ਜੇ ਕੋਈ ਹੋਰ ਚਾਹੀਦਾ ਤੇ ਫਿਰ ਮੈਂ ਪਾ ਦਿੰਨੀ ਆ।
ਆਹੋ।
ਤੁਸੀਂ ਕਹਿੰਦੇ ਉੱਥੇ ਵੀ ਛੱਡ ਕੇ ਆਏ ਆ ਨਾ।
ਉਹ ਨਹੀਂ, ਹੋਰ ਤੇ ਨਹੀਂ ਆ ਕੁਛ ਵੀ ਚਾਹੀਦਾ। ਤੇ ਮੈਂ ਤੇ ਗੱਲ ਹੀ ਕਰਨ ਆਇਆ ਸੀ ਤੇਰੇ ਨਾਲ ਇੱਕ ਹੋਰ।
ਗੱਲ ਕਰਨਾ ਹੀ? ਹਾਂਜੀ, ਦੱਸੋ।
ਵੀ ਜਾਣਾ ਤੇ ਮੈਂ ਉੱਥੋਂ ਹੀ ਆ ਤੁਹਾਡੇ ਪਿੰਡਾਂ ਲਾਗੋਂ ਲੰਘ ਕੇ।
ਹਾਂਜੀ।
ਹੈਂ, ਤੂੰ ਇਦਾਂ ਕਰ ਵੀ ਨਾਲ ਹੀ ਤਿਆਰ ਹੋ ਜਾ, ਤੈਨੂੰ ਮੈਂ ਛੱਡ ਜੂੰਗਾ।
ਨਾਲ ਮੇਰਾ ਹਾਲੇ ਨੀ ਗਾ ਇਰਾਦਾ ਹੈਗਾ ਜਾਣ ਦਾ। ਕੋਈ ਨੀ, ਜਦੋਂ ਬਾਅਦ ਚ ਜਾਵਾਂਗੇ ਫਿਰ ਚੱਲ ਜਾਂਗੇ।
ਉਹ ਚੱਲ ਕੋਈ ਗੱਲ ਨਹੀਂ, ਦੋ ਚਾਰ ਕੁ ਦਿਨ ਰਹਿ ਹੀ ਹਾਂ, ਨਾਲੇ ਮੈਂ ਜੋਬਨ ਨੂੰ ਮਿਲ ਜੂੰਗਾ ਜਾਂਦਾ ਜਾਂਦਾ। ਜੇ ਉਹਦਾ ਟਾਈਮ ਹੈ ਨਹੀਂ ਆ ਤੇ ਚੱਲ ਮੈਂ ਹੀ ਮਿਲ ਜੂੰਗਾ।
ਮੇਰਾ ਇਰਾਦਾ ਨੀ ਗਾ ਹਾਲੇ ਜਾਣ ਦਾ ਹੈਗਾ। ਕੋਈ ਨੀ, ਜਦੋਂ ਫੇਰ ਜਾਣਾ ਵਾ ਨਾ ਅਗਲੇ ਹਫ਼ਤੇ, ਫਿਰ ਕੋਈ ਨੀ ਮੈਂ ਵੇਖ ਲਾਂਗੀ।
ਉਦਾਂ ਤੂੰ ਕਹਿੰਦੀ ਰਹਿੰਦੀ ਆ ਮੈਂ ਪਿੰਡ ਜਾਣਾ ਵਾ, ਜੇ ਹੁਣ ਮੈਂ ਕਹਿਣ ਡਿਆ ਵਾਂ ਤਾਂ ਤੂੰ ਜਾਣ ਨਹੀਂ ਡਈ।
ਪਤਾ ਨਾ ਕੀ ਆ, ਘਰ ਦੇ ਕੰਮ ਬੜੇ ਕਰਨ ਵਾਲੇ ਆ, ਥੋੜੀ ਜਿਹੀ ਸਫਾਈ ਕਰਨ ਵਾਲੀ, ਤੁਹਾਨੂੰ ਪਤਾ ਸਹੀ ਉਹਦੀ ਕੀਤੀ ਆ।
ਕੋਈ ਗੱਲ ਨਹੀਂ, ਸਫਾਈ ਹੋ ਜੂਗੀ ਬਾਅਦ ਚੋਂ, ਤੂੰ ਰਹਿ ਆ ਦੋ ਚਾਰ ਦਿਨ ਜਾ ਕੇ।
ਚਲੋ ਕੋਈ ਨੀ, ਮੈਂ ਜਾਣਾ ਹੋਊਗਾ ਤੇ ਮੈਂ ਚੱਲ ਜੂੰਗੀ ਦੀਦੀ ਹੁਣਾਂ ਨਾਲ, ਤੁਸੀਂ ਜਾਓ ਆਪਣੀ ਡਿਊਟੀ ਤੇ।
ਮੈਨੂੰ ਛੁੱਟੀ ਆਉਣੀ ਆ ਸ਼ਨੀਵਾਰ ਤੋਂ ਗੇਤੀ, ਤੇ ਆਉਂਦਾ ਆਉਂਦਾ ਮੈਂ ਤੈਨੂੰ ਫੇਰ ਲੈ ਆਉਂਗਾ।
ਤਿੰਨਾਂ ਕੁ ਦਿਨਾਂ ਦੀ ਗੱਲ ਵਾ ਸਾਰੀ।
ਉਹ ਮੈਨੂੰ ਪਹਿਲਾਂ ਨਾ ਘਰ ਦਾ ਕੰਮ ਨਿਬੇੜ ਲੈਣ ਦਿਓ, ਤੁਹਾਨੂੰ ਪਤਾ ਹੀ ਆ ਅੱਗੇ ਕਿੰਨੀਆਂ ਗੱਲਾਂ ਹੋਈਆਂ ਸੀ।
ਕੋਈ ਗੱਲ ਨਹੀਂ, ਅੱਜ ਸਾਰਾ ਦਿਨ ਪਿਆ ਵਾ ਨਾ, ਕੱਲ ਹੀ ਜਾਣਾ ਵਾ। ਤੂੰ ਨਿਬੇੜ ਲਾ ਤੇ ਨਾਲੇ ਉਹਨਾਂ ਨੂੰ ਫੋਨ ਕਰ ਦੇ।
ਤੁਹਾਨੂੰ ਪਤਾ ਹੀ ਆ ਅੱਗੇ ਕਿੰਨੀਆਂ ਗੱਲਾਂ ਬਾਤਾਂ ਹੋਈਆਂ ਵਾ ਘਰ ਦੇ ਵਿੱਚ, ਤੇ ਮੈਂ ਨੀ ਗੀ ਚਾਹੁੰਦੀ ਹੈਗੀ ਕਿ ਫੇਰ ਦੁਬਾਰਾ ਹੋਣ।
ਉਹ ਚੱਲ ਕੋਈ ਗੱਲ ਨਹੀਂ ਯਾਰ, ਜੋ ਹੋ ਗਿਆ ਪਿੱਛੇ ਉਹਨੂੰ ਛੱਡ। ਜੇ ਉਹਨਾਂ ਗੱਲਾਂ ਨੂੰ ਲੈ ਕੇ ਬੈਠੇ ਰਹੀਏ ਨਾ, ਫਿਰ ਤੇ ਘੜੀ ਨਾ ਲੰਘੇ ਇੱਥੇ।
ਪਰ ਹੈ ਤਾਂ ਸਹੀ ਆ, ਨਹੀਂ ਮੈਂ ਹੁਣ ਨੀ ਗਾ ਜਾਣਾ ਹੈਗਾ, ਕੋਈ ਨਹੀਂ ਬਾਅਦ ਵਿੱਚ ਵੇਖ ਲੂੰਗੀ।
ਉਹ ਯਾਰ ਮੇਰੇ ਤੇ ਕੱਪੜੇ ਪਾਤੇ ਆ, ਤੂੰ ਸਫਾਈ ਸਫੂਈ ਕਰ ਲੈ ਤੇ ਕੋਈ ਗੱਲ ਨਹੀਂ, ਸਵੇਰੇ ਚੱਲ ਜਾਂਗੇ।
ਉਹ ਵੇਖੋ ਦੀਦੀ ਨੇ ਫੇਰ ਮਗਰ ਬਾਰ-ਬਾਰ ਫੋਨ ਕਰੀ ਜਾਣਾ ਵਾ, ਤੇ ਮੈਂ ਹੁਣ ਗੱਲਾਂ ਨੀ ਗੀਆਂ ਸੁਣਨੀਆਂ ਤੇ ਮੈਨੂੰ
ਉਹ ਕੋਈ ਗੱਲ ਨਹੀਂ, ਉਹ ਦੀਦੀ ਨੂੰ ਮੈਂ ਪੁੱਛ ਲੂੰਗਾ ਯਾਰ, ਐਵੇਂ ਡਈ ਆਂ ਤੂੰ।
ਦੱਸ ਬਾਰ-ਬਾਰ ਇੱਕੋ ਗੱਲ ਹੀ ਕਰੀ ਜਾਂਦੇ ਆ। ਜਦੋਂ ਮੈਂ ਪਹਿਲਾਂ ਨਾਂ ਲਿਆ ਸੀ ਨਾ ਜਾਣ ਵੱਲੋਂ, ਉਦੋਂ ਕਹਿੰਦੇ ਸੀ ਵੀ ਨਾ ਲੋਕਾਂ ਨੇ ਗੱਲਾਂ ਕਰਨੀਆਂ ਵਾ, ਇਦਾਂ ਕਹਿਣਾ ਆ, ਤੇ ਹੁਣ ਨਾ ਲੋਕੀ ਕੁਛ ਕਹਿਣਗੇ। ਇਹਨਾਂ ਨੂੰ ਮੈਨੂੰ ਲੱਗਦਾ ਪੂਰਾ ਸ਼ੱਕ ਹੋਇਆ ਵਾ ਵੀ ਜੋਬਨ ਹੁਣੀ ਉੱਥੇ ਹੈ ਨਹੀਂ ਆ, ਮੈਂ ਕਿੱਦਾਂ ਵੇਖ ਕੇ ਆਵਾਂ। ਇਹ ਆ ਕਿ ਰੁਪਿੰਦਰ ਜਾਊਗੀ ਨਾ ਤੇ ਮੈਂ ਵੀ ਨਾਲ ਹੀ ਜਾਊਂਗਾ, ਪਰ ਨਹੀਂ ਰੁਪਿੰਦਰ ਇਹ ਵਾਲਾ ਕੰਮ ਨਹੀਂ ਹੋਣ ਦੇਣਾ। ਜੇ ਕਿਤੇ ਉੱਥੇ ਚਲ ਗਏ ਨਾ ਤੇ ਸਾਰਾ ਕੁਝ ਪਤਾ ਲੱਗ ਜਾਣਾ ਵਾ ਇਹਨਾਂ ਨੂੰ। ਮੰਮੀ ਨੂੰ ਪੁੱਛਦੀ ਆ ਛੇਤੀ ਛੇਤੀ ਵੀ ਫੋਨ ਕਰਕੇ ਦੱਸੋ ਕੀ ਬਹਾਨਾ ਮਾਰਾਂ, ਹਾਲੇ ਤੱਕ ਉਹਨਾਂ ਦਾ ਫੋਨ ਵੀ ਨਹੀਂ ਆਇਆ ਹੈਗਾ। ਕੀ ਕਰਾਂ ਤੇ ਕੀ ਨਾ ਕਰਾਂ।
ਕੰਮ ਤੇ ਚੱਲ ਸਾਰਾ ਹੀ ਹੋ ਗਿਆ ਵਾ। ਮੈਨੂੰ ਲੱਗਦਾ ਪੈਕਿੰਗ ਕਰਨ ਡਈ ਆ ਉਹਦੀ, ਲਵਲੀ ਦੀ, ਤੇ ਫੇਰ ਹੀ ਨਾ ਕਿਤੇ ਨਾਲ ਚੱਲ ਜੇ। ਹੁਣ ਚੱਲ ਗਈ ਨਾ, ਅਸੀਂ ਨਹੀਂ ਨਾਲ ਲੈ ਕੇ ਆਉਣਾ ਇਹਨੂੰ। ਚੱਲ ਉਹਨਾਂ ਲਈ ਚਾਹ ਤੇ ਲੈ ਕੇ ਜਾਵਾਂ, ਨਾਲੇ ਪੁੱਛਦੀ ਆ ਭਲਾ ਕੀ ਕਹਿੰਦੇ ਆ।
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਹਫ਼ਤੇ ਤੱਕ ਆ ਜਾਊਂਗਾ ਮੈਂ। ਉਹ ਮੈਂ ਬੰਦਾ ਚੱਲ ਜੇ ਨਾ ਤੇ ਫਿਰ ਆ ਜਾਊਂਗਾ ਮੈਂ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ।
ਆ ਲਓ ਚਾਹ ਪੀ ਲਓ। ਕਿਹਦਾ ਫੋਨ ਆਉਣ ਡਿਆ ਸੀ?
ਉਹੀ ਸ਼ੋਰੂਮ ਵਾਲਿਆਂ ਦਾ।
ਅੱਛਾ ਅੱਛਾ, ਕੀ ਕਹਿੰਦੇ?
ਕੋਈ ਨਹੀਂ, ਮੈਂ ਦੱਸਣ ਡਿਆ ਵੀ ਹਫ਼ਤੇ ਤੱਕ ਆ ਜਾਊਂਗਾ ਡਿਊਟੀ।
ਚਲੋ ਵਧੀਆ ਵਾ।
ਹੂੰ, ਵਧੀਆ, ਇੱਥੇ ਵਿਹਲੇ ਹੀ ਕਰਨਾ ਵਾ, ਹਨਾ।
ਹਾਂਜੀ ਹਾਂਜੀ, ਆਹੋ ਲਵਲੀ ਨੇ ਵੀ ਚੱਲ ਜਾਣਾ ਵਾ, ਫਿਰ ਤੁਹਾਡਾ ਵੀ ਕੰਮ।
ਆਹ ਤੇ ਝੋਨਾ ਲੱਗ ਗਿਆ, ਵਿਹਲੇ ਹੀ ਆ ਹੁਣ।
ਹਾਂਜੀ।
ਖਾਦ ਪਾਉਣੀ ਇੱਕ ਵਾਰੀ ਪਾਤੀ ਆ।
ਚਲੋ ਵਧੀਆ ਵਾ।
ਹਨਾ।
ਤੇ ਮੈਂ ਗਈ ਸੀ ਵੇਖਣ ਡਈ, ਮੈਂ ਆਪਣੇ ਰੂਮ 'ਚ ਗਈ ਸੀ ਤੇ ਡਈ ਪੈਕਿੰਗ ਕਰਨ।
ਅੱਛਾ। ਚਲਿਆ ਲਵਲੀ?
ਹਾਂਜੀ, ਤੁਸੀਂ ਫੇਰਾ ਮਾਰ ਆਉਣਾ ਸੀ ਇੱਕ ਵਾਰੀ ਉਹਦੇ ਵੱਲ।
ਠੀਕ ਹੈ। ਹਲੇ ਕੱਲ ਨੂੰ ਜਾਣਾ ਉਹਨੇ।
ਹਾਂਜੀ, ਆਹੋ ਤੇ ਕਹਿੰਦੀ ਮੈਂ ਪੈਕਿੰਗ ਪਹਿਲਾਂ ਕਰਦਾ ਨਾ, ਕੋਈ ਸਮਾਨ ਰਹਿ ਨਾ ਜਾਵੇ।
ਹੂੰ। ਆਹੋ ਵਧੀਆ ਵਾ।
ਤੇ ਮੈਨੂੰ ਤਾਂ ਇਦਾਂ ਲੱਗਣ ਡਿਆ ਵਾ ਕਿ ਫੇਰ ਤਿਆਰੀ ਕਰੂਗੀ ਆਪਣੀ ਨਾਲ।
ਨਹੀਂ, ਹੁਣ ਨਹੀਂ ਜਾਂਦੀ।
ਮੈਨੂੰ ਨਹੀਂ ਲੱਗਦਾ।
ਹੂੰ, ਨਹੀਂ, ਉਹਨੇ ਸਮਝਾਇਆ ਹੁਣ, ਹੁਣ ਤੇ ਨਹੀਂ ਜਾਂਦੀ।
ਇਹ ਤੇ ਚੱਲ ਕੱਲ ਨੂੰ ਪਤਾ ਲੱਗੂਗਾ ਹੁਣ।
ਉਹ ਚੱਲ ਜੇ ਫਿਰ ਚੱਲ ਜੇ, ਕੀ ਕਰਨਾ ਵਾ।
ਅਸੀਂ ਤਾਂ ਨਹੀਂ ਲੈਣ ਜਾਣਾ ਹੁਣ ਜੇ ਚੱਲ ਗਈ ਤੇ।
ਆਪਾਂ ਕੋਲ ਲੈਣ ਜਾਣਾ, ਆਪੇ ਆਊਗਾ, ਆਪੇ ਲੈ ਆਊਗਾ।
ਜਾਂ ਲਵਲੀ ਲੈ ਆਊਗਾ ਜਾਂ ਤੇ ਮੰਮੀ ਡੈਡੀ ਛੱਡ ਕੇ ਜਾਣਗੇ।
ਅੱਗੇ ਇੰਨਾ ਤਮਾਸ਼ਾ ਲੱਗਿਆ ਵਾ, ਲੈ ਕੇ ਆਏ ਆਪਾਂ ਤੇ।
ਹਾਂਜੀ, ਅੱਗੇ ਨਿੱਕੀ ਜਿਹੀ ਗੱਲ ਹੋਈ ਤੇ ਮੂੰਹ ਵੱਟ ਕੇ ਬਹਿ ਗਈ ਸੀ। ਫਿਰ ਅਸੀਂ ਕਿਉਂ ਬੁਰੇ ਬਣਨਾ ਵਾ।
ਆਹੋ ਲੈ ਆਈ ਜਾਂਦਾ, ਕੀ ਕੀਤਾ ਆਪਾਂ? ਆਪਾਂ ਨੇ ਤਾਂ ਲੈ ਆਏ ਸੀ ਵੀ ਲਵਲੀ ਨੇ ਆਉਣਾ ਵਾ।
ਹਾਂਜੀ।
ਸਾਨੂੰ ਥੋੜ੍ਹੀ ਪਤਾ ਵੀ ਆਹ ਕੰਮ ਹੋਣਾ ਵਾ।
ਮੈਨੂੰ ਤਾਂ ਪਹਿਲੇ ਦਿਨ ਤੋਂ ਹੀ ਲੱਗਦਾ ਸੀ ਜਦੋਂ ਇਹ ਰਿਸ਼ਤਾ ਹੋਇਆ ਸੀ ਨਾ, ਮੈਂ ਤੁਹਾਨੂੰ ਉਦੋਂ ਵੀ ਦੱਸਿਆ ਸੀ।
ਜਦੋਂ ਵੇਖ ਕੇ ਆਏ ਆ, ਉਦੋਂ ਚੰਗੀ ਭਲੀ ਲੱਗਦੀ ਸੀ।
ਉਹ ਤੇ ਉਦੋਂ ਸੁਣਾਉਣ ਲੱਗ ਪਈ ਸੀ, ਅਸੀਂ ਇੰਨੇ ਦੀ ਐਲ ਈ ਡੀ ਲਈ ਆ, ਅਸੀਂ ਇੰਨੇ ਦਾ ਸਮਾਨ ਲਿਆ ਵਾ।
ਹੁਣ ਮੈਨੂੰ ਥੋੜ੍ਹੀਆਂ ਇਹ ਗੱਲਾਂ ਦਾ ਪਤਾ ਸੀ, ਮੈਂ ਤਾਂ ਕਿਹਾ ਵੀ ਉੱਦਾਂ ਹੀ ਕਰਦੀ, ਨਿਆਣੀ ਆ।
ਅੱਜ ਕੱਲ੍ਹ ਕਿਹੜੀ ਕੁੜੀ ਆ ਜਿਹੜੀ ਇਦਾਂ ਗੱਲਾਂ ਕਰਦੀ ਆ?
ਉਹ ਮੈਂ ਸੋਚਿਆ ਇਹ ਨਿਆਣੀ ਆ, ਇੱਦਾਂ ਚਲੋ ਕਹਿ ਹੀ ਦਿੰਦਾ ਬੰਦਾ ਕਿ ਆਹ ਚੀਜ਼ ਲਈ, ਆਹ ਚੀਜ਼ ਲਈ ਆ।
ਮੈਨੂੰ ਤਾਂ ਇਦਾਂ ਲੱਗਦਾ ਵਾ ਇਹਨੇ ਕੰਮ ਤੋਂ ਬਚਣ ਦਾ ਕਰਕੇ ਫਿਰ ਨਾਲ ਚੱਲ ਜਾਣਾ ਇਹਨੇ। ਹੁਣ ਮੈਨੂੰ ਇਕੱਲੀ ਨੂੰ ਅਹਿਸਾਨ ਥੋੜ੍ਹੀ ਆ, ਤੁਹਾਨੂੰ ਵੀ ਪਤਾ ਮੈਂ ਵੀ ਠੀਕ ਨਹੀਂ ਰਹਿੰਦੀ ਹੁਣ।
ਚੱਲ ਜੇ ਤੇ ਫਿਰ ਚੱਲ ਜੇ। ਉਹ ਕੋਈ ਗੱਲ ਨਹੀਂ, ਜਾਂਦੀ ਤੇ ਜਾਵੇ, ਤੂੰ ਔਖੀ ਸੌਖੀ ਨਾ ਕੰਮ ਕਰ ਲਈ, ਆਪਾਂ ਨਹੀਂ ਕਹਿਣਾ ਹੁਣ ਕੁਝ ਵੀ।
ਤੁਸੀਂ ਇੱਕ ਵਾਰੀ ਲਵਲੀ ਨੂੰ ਸਮਝਾ ਦਿਓ।
ਮੈਂ ਨਹੀਂ ਲਵਲੀ ਨੂੰ ਕਹਿਣਾ ਹੁਣ, ਉਹਨੇ ਕਹਿਣਾ ਫੇਰ ਆ ਗਈ ਆ।
ਆਹੋ, ਜਾਣ ਲੱਗਿਆ ਫਿਰ ਉਹਨੇ ਕਹਿਣਾ ਮੇਰੇ ਫਿਰ ਮੈਨੂੰ ਕਹੀ ਜਾਂਦੇ ਆ।
ਉਹਨੇ ਕਹਿਣਾ ਮੈਂ ਇੰਨਾ ਸਮਝਾਇਆ ਵਾ, ਫੇਰ ਮੇਰੇ ਕੰਨ ਭਰੀ ਜਾਂਦੇ, ਫੇਰ ਮੇਰੇ ਕੰਨ ਭਰੀ ਜਾਂਦੇ।
ਚਲੋ ਕੋਈ ਨਹੀਂ, ਵੇਖੀ ਜਾਊਗੀ ਫਿਰ, ਚੱਲ ਜੂ ਤੇ ਫਿਰ ਹੁਣ ਕੀ ਕਰਨਾ ਫਿਰ।
ਨਹੀਂ, ਕੋਈ ਗੱਲ ਨਹੀਂ, ਤੂੰ ਨਾ ਆਰਾਮ ਨਾਲ ਕੰਮ ਕਰ ਲਈ, ਪਰ ਕਹਿਣਾ ਕੁਝ ਨਹੀਂ ਤੂੰ, ਠੀਕ ਆ?
ਫਿਰ ਉਹਨੇ ਖਲਾਰਾ ਪਾ ਕੇ ਚੱਲ ਜਾਣਾ ਵਾ ਕਿ ਮਗਰੋਂ ਚੱਲ ਇਹਨੇ ਸਾਂਭ ਹੀ ਲੈਣਾ ਵਾ। ਤੁਹਾਨੂੰ ਵੀ ਹੁਣ ਪਤਾ ਵਾ ਜਦੋਂ ਦਾ ਲਵਲੀ ਦਾ ਵਿਆਹ ਹੋਇਆ ਵਾ ਮੈਂ ਇੱਕ ਦਿਨ ਨਹੀਂ ਪੇਕੇ ਗਈ, ਮੇਰਾ ਵੀ ਤਾਂ ਜੀ ਕਰਦਾ ਹੀ ਆ ਨਾ ਜਾਣ ਨੂੰ।
ਕੋਈ ਗੱਲ ਨਹੀਂ, ਚੱਲ ਜਾਂਗੇ ਆਪਾਂ।
ਮੇਰੇ ਸਿਰ ਤੇ ਤਾਂ ਫਿਰ ਉਹੀ ਕੰਮ ਰਿਹਾ।
ਕੋਈ ਗੱਲ ਨਹੀਂ, ਇਹਨੂੰ ਜਾ ਲੈਣ ਦੇ ਲਵਲੀ ਨੂੰ, ਤੇ ਇੱਕ ਦਿਨ ਹੋਵਾਂਗੇ ਆਪਾਂ ਵੀ ਜਾ ਕੇ।
ਉਹ ਟਿਕੂਗੀ ਇੱਥੇ ਤੇ ਫੇਰ ਹੀ ਜਾਵਾਂਗੇ।
ਤੇ ਚੱਲ ਜੇ ਤੇ ਚੱਲ ਜੇ, ਫਿਰ ਆਪਾਂ ਤਾਂ ਜਾਣਾ ਹੀ ਆ ਹੁਣ।
ਕੱਲ੍ਹ ਪਰਸੋਂ ਤੱਕ ਆਪਾਂ ਵੀ ਹੋ ਕੇ ਆਈਏ, ਮੰਮੀ ਦਾ ਫੋਨ ਆਉਣ ਡਿਆ ਸੀ, ਉਹ ਵੀ ਰੋਜ਼ ਕਹਿੰਦੇ ਰਹਿੰਦੇ ਆ ਕਿ ਆਉਂਦੇ ਨਹੀਂ ਆਉਂਦੇ ਨਹੀਂ ਆ।
ਕੋਈ ਗੱਲ ਨਹੀਂ, ਹੋ ਆਉਂਦੇ ਆਪਾਂ ਜਾ ਕੇ।
ਚਲੋ ਤੁਸੀਂ ਪੀਓ ਚਾਹ, ਫਿਰ ਮੈਂ ਕੰਮ ਵੇਖ ਲਾਂ ਕੋਈ।
ਠੀਕ। ਇਹ ਵੀ ਸੱਚੀ ਹੈ ਵਿਚਾਰੀ, ਜਦੋਂ ਦਾ ਲਵਲੀ ਦਾ ਵਿਆਹ ਹੋਇਆ ਨਾ, ਇੱਕ ਵਾਰੀ ਨਹੀਂ ਗਈ, ਨਾਮ ਨਹੀਂ ਲਿਆ ਵਿਚਾਰੀ ਨੇ ਕਿਤੇ। ਕੋਈ ਗੱਲ ਨਹੀਂ, ਇੱਕ ਦਿਨ ਜਾ ਕੇ ਨਾ ਤੇ ਹੋ ਕੇ ਆਉਂਦੇ ਆ।
ਮੈਨੂੰ ਜਾਪਦਾ ਫੋਨ ਨਾ ਮੰਮੀ ਨੂੰ ਆਪ ਹੀ ਕਰਨਾ ਪੈਣਾ ਵਾ, ਮੰਮੀ ਵੀ ਚੇਤਾ ਹੀ ਭੁਲਾ ਲੈਂਦੇ ਆ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਅੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਕੀ ਹਾਲ ਚਾਲ ਜੇ?
ਠੀਕ ਠਾਕ, ਤੂੰ ਆਪਣਾ ਸੁਣਾ?
ਬਸ ਵਧੀਆ ਆਪਣਾ ਵੀ, ਹੋਰ ਕੀ ਕਰਨ ਦੇ?
ਠੀਕ ਆ। ਕੁਛ ਨੀ, ਮੈਂ ਵੀ ਆ ਡਈ ਝਾੜੂ ਲਾਉਣ।
ਅੱਛਾ ਅੱਛਾ।
ਹਾਂ, ਤੂੰ ਸੁਣਾ ਕੀ ਡਈ ਕਰਨ?
ਮੈਂ ਵੀ ਕੁਛ ਨੀ ਅੰਮੀ ਜੀ, ਕਰਨਾ ਕੀ ਆ, ਡਈ ਸੀ ਇਹਨਾਂ ਦੀ ਤਿਆਰੀ ਕਰਨ, ਕੱਪੜੇ ਵਗੈਰਾ ਪਾ ਕੇ ਹਟੀ ਸੀ।
ਅੱਛਾ ਅੱਛਾ।
ਆਹੋ, ਤੇ ਮੈਂ ਤੁਹਾਨੂੰ ਫੋਨ ਲਾਇਆ ਸੀ ਵੀ ਤੁਸੀਂ ਮੁੜ ਕੇ ਚੇਤਾ ਹੀ ਭੁਲਾ ਲਿਆ, ਮੈਂ ਕਿਹਾ ਜਿਹੜਾ ਕੰਮ।
ਕਿਹੜਾ ਪੁੱਤ?
ਵੇਖ ਲਓ ਮੈਂ ਤੁਹਾਨੂੰ ਚੇਤਾ ਭੁੱਲ ਵੀ ਗਿਆ ਨਾ, ਮੈਂ ਸਗੋਂ ਤੁਹਾਡਾ ਫੋਨ ਉਡੀਕਣ ਦੀ ਸੀ।
ਪੁੱਤ ਤੈਨੂੰ ਪਤਾ ਵਾ ਕੱਲੀ ਜਾਣੀ ਆ, ਸਾਰੇ ਕੰਮ ਕਰਨੇ ਹੁੰਦੇ, ਤੇਰੇ ਡੈਡੀ ਦਾ ਵੀ ਧਿਆਨ ਰੱਖਣਾ ਹੁੰਦਾ ਤੇ ਮੈਨੂੰ ਹੁਣ ਚੇਤਾ ਜਿਹਾ ਨਹੀਂ ਰਹਿੰਦਾ।
ਗੱਲ ਮੰਮੀ ਜੀ ਉਹ ਹੀ ਵੀ ਇਹਨਾਂ ਨੇ ਜਾਣਾ ਜੂਗਾ ਤੇ ਮੈਨੂੰ ਕਹਿੰਦੇ ਆ ਬਾਰ-ਬਾਰ ਨਾਲ ਜਾਣ ਵੱਲੋਂ ਕਿ ਰੁਪਿੰਦਰ ਤੂੰ ਪਿੰਡ ਚੱਲ ਜਾ।
ਹਾਂ। ਅੱਛਾ।
ਤੇ ਮੈਂ ਹੁਣ ਦੱਸੋ ਕੀ ਕਰਾਂ, ਕੀ ਬਹਾਨਾ ਮਾਰਾਂ?
ਤੇਰਾ ਇਹਦਾ ਕੀ ਇਰਾਦਾ ਵਾ ਵੀ ਨਾਲ ਮੈਂ ਵੀ ਜਾਵਾਂ ਇੱਥੇ ਸਾਡੇ ਕੋਲ?
ਤੇ ਇਹਨਾਂ ਨੇ ਜਦੋਂ ਵੀ ਹੁਣ ਛੱਡਣ ਆਉਣਾ ਫਿਰ ਘਰੋਂ ਤਾਂ ਹੋ ਕੇ ਜਾਣਾ ਹੀ ਆ, ਅੱਗੇ ਤੇ ਚੱਲ ਉਦਾਂ ਹੀ ਚੱਲ ਗਏ ਸੀ ਬਾਰ-ਬਾਰ ਹੀ।
ਮੈਂ ਹੁਣ ਤੈਨੂੰ ਕੀ ਦੱਸਾਂ, ਜਾਂ ਫਿਰ ਏਦਾਂ ਕਰਦੇ ਆ, ਕਹਿ ਵੀ ਮੰਮੀ ਹੁਣੀ ਦੋ ਤਿੰਨ ਦਿਨ ਵਾਸਤੇ ਬਾਹਰ ਗਏ ਆ।
ਮੰਮੀ ਜੀ, ਇਹਨਾਂ ਨੇ ਮੇਰੀ ਗੱਲ ਨਹੀਂ ਗੀ ਮੰਨਣੀ ਹੈਗੀ ਵੀ। ਉਹ ਤਾਂ ਬਾਰ-ਬਾਰ ਮੈਨੂੰ ਇੱਕੋ ਗੱਲ ਹੀ ਕਹੀ ਜਾਂਦੇ, ਰੁਪਿੰਦਰ ਤੂੰ ਪਿੰਡ ਨਹੀਂ ਜਾਣਾ, ਤੂੰ ਜਾ ਕੇ ਰਹਿ ਆ।
ਹਾਂ ਹਾਂ
ਮੈਂ ਬਥੇਰੇ ਆਲੇ ਟਾਲੇ ਲਾਉਂਦੀ ਆ ਵੀ ਨਹੀਂ, ਮੇਰਾ ਕੰਮ ਕਰਨ ਵਾਲਾ, ਮੈਂ ਸਾਫ਼ ਸਫਾਈਆਂ ਕਰਨੀਆਂ ਮਗਰੋਂ ਤੇ ਮੈਂ ਉਹ ਕਰ ਲੈਣੀ ਆ।
ਹਾਂ।
ਫੇਰ ਕਿਉਂ ਵੀ ਪਤਾ ਦੀਦੀ ਮੁੜ ਕੇ ਫੇਰ ਬੋਲਦੇ, ਅੱਗੇ ਵੀ ਤੁਹਾਨੂੰ ਪਤਾ ਕੀ ਕੁਛ ਹੋਇਆ ਘਰ ਦੇ ਵਿੱਚ।
ਤੂੰ ਕਹਿ ਵੀ ਮਾਸੀ ਨਹੀਂ ਸੀ ਠੀਕ ਤੇ ਮੰਮੀ ਤੇ ਡੈਡੀ ਉੱਥੇ ਗਏ ਆ, ਉਹਨਾਂ ਨੇ ਰਾਤ ਰਹਿਣਾ ਵਾ ਤੇ ਫਿਰ ਕੱਲ ਨੂੰ ਆਉਣਾ ਵਾ।
ਮੰਮੀ ਜੀ, ਫਿਰ ਮੈਂ ਨੀ ਗਾ ਕਹਿਣਾ, ਇਦਾਂ ਕਰੋ ਵੀ ਮੈਂ ਤੁਹਾਡੇ ਨਾਲ ਗੱਲ ਕਰਾਉਣੀ ਆ ਮਾੜੀ ਜੀ। ਤੇ ਤੁਸੀਂ ਤੁਸੀਂ ਉਹਨਾਂ ਨੂੰ ਨਾ ਆਪ ਹੀ ਇਹ ਵਾਲੀ ਗੱਲ ਕਹਿ ਦਿਓ ਵੀ ਇੱਦਾਂ ਕਰਕੇ ਜਾਣਾ ਵਾ ਤੇ ਕੋਈ ਨਹੀਂ ਅਗਲੇ ਹਫ਼ਤੇ ਆ ਜਿਓ।
ਚੱਲ ਕਰਵਾ ਦੇ, ਮੇਰੀ ਕਰਵਾ ਦੇ। ਹਾਂ। ਚੱਲ ਠੀਕ, ਕੋਈ ਨੀ, ਮੇਰੀ ਕਰਾ ਦੇ ਗੱਲ, ਮੈਂ ਉਹਨੂੰ ਕਹਿ ਦਿੰਦੀ ਆ।
ਹਨਾ। ਹਾਂਜੀ, ਮੈਂ ਜਾਂਦੀ ਇਹਨਾਂ ਵੱਲ ਤੇ ਕਰ ਲਿਓ ਗੱਲ ਹੈਂ।
ਹਾਂ, ਠੀਕ ਆ।
ਏਦਾਂ ਕਰਨਾ, ਗੱਡੀ ਲੈ ਜਾਵਾਂਗਾ ਕੱਲ, ਤਿੰਨ ਕੁ ਦਿਨ ਤੇ ਰਹਿਣਾ ਵਾ ਸਾਰਾ ਉੱਥੇ, ਫੇਰ ਆਂਦੇ ਦੋ ਤਿੰਨ ਛੁੱਟੀਆਂ।
ਕੀ ਕਰਨ ਦੇ ਆ ਇੱਥੇ?
ਉਹ ਕੁਛ ਨਹੀਂ ਆ, ਗੱਡੀ 'ਚ ਡਿਆ ਸੀ ਸਾਫ਼ ਕਰਨ।
ਅੱਛਾ ਅੱਛਾ, ਚਲ ਹਾਲ ਠੀਕ ਵਾ।
ਕਿਉਂ, ਕੰਮ ਹੀ ਕੋਈ?
ਆ ਨਾ ਮੰਮੀ ਨੇ ਗੱਲ ਕਰ ਲਿਓ ਮਾੜੀ ਜੀ।
ਕੀ ਆਂਦੇ?
ਕੁਛ ਨਹੀਂ, ਉਦਾਂ ਹੀ ਗੱਲ ਕਰਨੀ ਤੁਹਾਡੇ ਨਾਲ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਹੈਲੋ। ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਵੀ ਠੀਕ ਠਾਕ, ਵਧੀਆ।
ਹੋਰ ਸੁਣਾਓ ਕੀ ਬਣ ਡਿਆ?
ਬਣਨਾ ਬੁੰਨਾ ਕੀ ਆ ਪੁੱਤ, ਤੇਰੀ ਮਾਸੀ ਨਹੀਂ ਠੀਕ ਤੇ ਮੈਂ ਤੇ ਤੇਰੇ ਡੈਡੀ ਉੱਥੇ ਆਏ ਆ।
ਅੱਛਾ ਅੱਛਾ, ਕੀ ਗੱਲ ਹੋਈ ਉਹਨਾਂ ਨੂੰ?
ਪਤਾ ਨਹੀਂ, ਇਨਫੈਕਸ਼ਨ ਹੋ ਗਈ ਕਹਿਣ ਡਏ ਆ।
ਅੱਛਾ ਅੱਛਾ,
ਤੇ ਬੁਖਾਰ ਨਹੀਂ ਲੱਭਣ ਡਿਆ ਉਹਦੇ ਨਾਲ।
ਚੱਲ ਤੇ ਦਾਖਲ ਦੂਖਲ ਕਰਾਉਂਦੇ ਫਿਰ ਉਹਨੂੰ।
ਆਹੋ, ਹੁਣ ਉਹਨਾਂ ਫੋਨ ਕੀਤਾ ਸੀਗਾ ਵੀ ਲਾਗੇ ਵੀ ਕਿਸੇ ਨੂੰ ਰਹਿਣਾ ਪੈਣਾ ਤੇ ਤੁਸੀਂ ਆਇਓ, ਤੇ ਫਿਰ ਮੈਂ ਤੇ ਤੇਰੇ ਡੈਡੀ ਗਏ ਹੁਣ।
ਹਾਂਜੀ। ਅੱਛਾ ਅੱਛਾ,
ਹਾਂ।
ਹੋਰ ਸੁਣਾਓ, ਠੀਕ ਠਾਕ ਜੋਬਨ ਹੋਣੀ?
ਹਾਂ, ਜੋਬਨ ਵੀ ਠੀਕ ਵਾ।
ਅੱਛਾ ਅੱਛਾ, ਆਹ ਮੈਂ ਤੈਨੂੰ ਕਹਿਣ ਡਿਆ ਵੀ ਚੱਲ ਜੇ ਪਿੰਡ ਜਾਣਾ ਵਾ ਤੇ ਹੋਈ ਤੂੰ, ਕੱਲ ਜਾਣਾ ਸੀ ਨਾ ਮੈਂ ਫਿਰ।
ਆਹੋ, ਫਿਰ ਪੁੱਤ ਅਸੀਂ ਸਾਨੂੰ ਦੋ ਤਿੰਨ ਦਿਨ ਲੱਗ ਜਾਣੇ ਆ ਹੁਣ ਤਾਂ ਘਰ ਫਿਰ ਕੋਈ ਵੀ ਨੀ ਗਾ।
ਅੱਛਾ ਅੱਛਾ, ਦੋ ਤਿੰਨ ਦਿਨ ਲੱਗ ਜਾਣੇ।
ਹਾਂ, ਦੋ ਤਿੰਨ ਦਿਨ ਲੱਗ ਜਾਣੇ ਸਾਨੂੰ।
ਚਲੋ ਕੋਈ ਗੱਲ ਨਹੀਂ, ਫੇਰ ਆ ਜਾਂਗੇ ਕਿਤੇ।
ਕੋਈ ਨੀ, ਅਗਲੇ ਹਫ਼ਤੇ ਆ ਜਿ ਆਹੋ, ਅਗਲੇ ਹਫ਼ਤੇ ਆ ਜਿਓ ਤੁਸੀਂ।
ਹਾਂਜੀ ਹਾਂਜੀ, ਕੋਈ ਨਹੀਂ।
ਹਾਂ, ਚੱਲ ਜਾਣਾ ਕੱਲ ਨੂੰ ਫਿਰ?
ਹਾਂਜੀ, ਕੱਲ ਨੂੰ ਚੱਲ ਜਾਣਾ ਜੀ।
ਅਸੀਂ ਤਾਂ ਤਾਂ ਚੱਲ ਗਏ ਪੁੱਤ, ਤੇਰੇ ਡੈਡੀ ਨੂੰ ਫੋਨ ਤੇ ਤੂੰ ਕਿਹਾ ਸੀ ਨਾ ਵੀ ਨਹੀਂ ਮੇਰੇ ਕੋਲ ਐਰਕਾ ਨਹੀਂ ਆਇਆ ਜਾਣਾ।
ਹਾਂਜੀ।
ਤੇ ਤਾਂ ਕਰਕੇ ਅਸੀਂ ਇਹ ਸੀ ਵੀ ਤੂੰ ਆਉਣਾ ਨੀ ਗਾ, ਤੇ ਜੇ ਸਾਨੂੰ ਪਤਾ ਹੁੰਦਾ ਵੀ ਤੂੰ ਆਉਣਾ ਤੇ ਫੇਰ ਅਸੀਂ ਨਾ ਜਾਂਦੇ, ਇੱਕ ਦੋ ਦਿਨ ਖਲੋ ਜਾਂਦੇ ਫੇਰ।
ਚਲੋ ਕੋਈ ਗੱਲ ਨਹੀਂ, ਫੇਰ ਆ ਜਾਂਗੇ।
ਆ ਚੱਲ ਕੋਈ ਨੀ, ਅਗਲੇ ਹਫ਼ਤੇ ਆਇਓ ਫਿਰ, ਫੋਨ ਕਰ ਦਿਓ।
ਹਾਂ, ਚਲੋ ਠੀਕ ਆ ਫਿਰ ਹੈਂ।
ਹਾਂ, ਚੰਗਾ ਪੁੱਤ।
ਓਕੇ।
ਓਕੇ।
ਇਹ ਕਹਿਣ ਡੇ ਅਸੀਂ ਮਾਸੀ ਕੋਲ ਗਏ ਆ।
ਪਤਾ ਨਹੀਂ, ਮੈਨੂੰ ਵੀ ਹੁਣੀ ਦੱਸਿਆ ਵਾ ਇਹਨਾਂ ਨੇ।
ਅੱਛਾ।
ਆਹੋ, ਤੇ ਏਦਾਂ ਕਰਕੇ ਆਖਣ ਦੇ ਹਜੇ ਠੀਕ ਨਹੀਂ ਹੈਗੇ ਤੇ ਮੈਨੂੰ ਜਾਪਦਾ ਮੈਨੂੰ ਉੱਥੇ ਵੀ ਪਤਾ ਲੈਣ ਜਾਣਾ ਪੈਣਾ ਵਾ।
ਹੂੰ। ਚੱਲ ਕੋਈ ਗੱਲ ਨਹੀਂ, ਮੈਨੂੰ ਹੋ ਆਉਂਦੇ ਉੱਥੋਂ ਤੇ ਫਿਰ ਆਣ ਕੇ ਚੱਲ ਜਾਂਗੇ।
ਆਹੋ। ਆਹੋ, ਫਿਰ ਉਹਨਾਂ ਨੂੰ ਦਿਨ ਲੱਗ ਜਾਣੇ ਉੱਥੇ ਤੇ ਹਨਾ, ਫਿਰ ਕੀ ਫਾਇਦਾ ਵਾ ਜਾਣ ਦਾ।
ਆਹੋ। ਚੱਲ ਕੋਈ ਗੱਲ ਨਹੀਂ, ਮੈਨੂੰ ਵੀ ਚਾਰ ਕੁ ਦਿਨ ਲੱਗ ਹੀ ਜਾਣੇ ਉੱਥੇ।
ਆਹੋ, ਚਲੋ ਕੋਈ ਨਹੀਂ, ਜਾਓ ਤੁਸੀਂ ਡਿਊਟੀ ਆਪਣੀ ਤੇ ਫਿਰ ਕੋਈ ਨਹੀਂ ਵੇਖ ਲਾਂਗੇ ਬਾਅਦ ਚ ਜੋ ਟਾਈਮ ਲੱਗੂਗਾ।
ਆਹੋ। ਆਹੋ, ਚੱਲ ਕੋਈ ਗੱਲ ਨਹੀਂ, ਕਰ ਲਾ ਕੰਮ ਧੰਦਾ ਆਪਣਾ।
ਮਾਸੀ ਦਾ ਤੇ ਬਹਾਨਾ ਵਾ, ਮੈਨੂੰ ਇਹ ਗੱਲ ਦਾ ਪਤਾ ਵਾ ਜਿੱਥੋਂ ਤੱਕ ਮੈਨੂੰ ਸੁੱਝਣ ਡਈ ਆ। ਚੱਲ ਕੋਈ ਗੱਲ ਨਹੀਂ, ਕਿੰਨੀਆਂ ਕੁ ਮਾਸੀਆਂ ਬਿਮਾਰ ਕਰਨੀਆਂ ਵਾ, ਆਖਰ ਨਾਲ ਇੱਕ ਤਾਂ ਇੱਕ ਦਿਨ ਸੱਚ ਸਾਹਮਣੇ ਆਉਣਾ ਹੀ ਆਉਣਾ ਵਾ। ਚੱਲ ਫੇਰ ਸਹੀ ਕਿਤੇ।
ਚੱਲ ਆ ਵੀ ਕੰਮ ਨਾ ਚੰਗਾ ਹੀ ਹੋਇਆ ਵਾ ਵੈਸੇ। ਮੰਮੀ ਨੇ ਬਹਾਨਾ ਵੈਸੇ ਨਾ ਸੋਚ ਸਮਝ ਕੇ ਹੀ ਮਾਰਿਆ ਵਾ। ਜਿਹੜੀ ਗੱਲ ਉਹਨਾਂ ਨੇ ਕਹਿ ਦਿੱਤੀ ਹੈ ਨਾ ਕਿ ਅਸੀਂ ਮਾਸੀ ਕੋਲ ਜਾਣਾ ਵਾ, ਆਹ ਕੰਮ ਤੇ ਨਾ ਬੜਾ ਹੀ ਵਧੀਆ ਹੋ ਗਿਆ ਵਾ। ਚੱਲ ਹੁਣ ਇਹ ਮੈਨੂੰ ਕਹਿਣਗੇ ਤੇ ਨਾ ਬਾਰ-ਬਾਰ ਵੀ ਚਾਹੇ ਰੁਪਿੰਦਰ ਜਾਣਾ ਵਾ ਪਿੰਡ ਚਾਹੇ ਕਿੱਦਾਂ, ਹੁਣ ਹਫਤਾ ਲੰਘ ਜਾਣਾ ਵਾ ਵੈਸੇ, ਉਦੋਂ ਇਹਨਾਂ ਨੂੰ ਚੇਤਾ ਚੂਤਾ ਭੁੱਲ ਜਾਣਾ ਵਾ, ਇਹਨਾਂ ਨੇ ਨਾਂ ਲੈਣਾ ਨਹੀਂ ਆ। ਉਦੋਂ ਤੱਕ ਕੀ ਪਤਾ ਕੋਈ ਨਾ ਕੋਈ ਕੰਮ ਹੱਲ ਹੋ ਹੀ ਜਾਵੇ।